ਕਿ ਆਪਣੇ ਨਿੱਜੀ ਕੰਮ ਕਰਵਾਉਣ ਖਾਤਰ ਜੇ ਕਿਸੇ ਡੀਸੀ, ਕਿਸੇ ਪੁਲਿਸ ਅਫਸਰ, ਕਿਸੇ ਮੰਤਰੀ ਤੱਕ ਪਹੁੰਚ ਰੱਖੀਏ ਤਾਂ ਆਪਾਂ ਬੜਾ ਪੰਪ ਚ ਆਉਂਦੇ ਆ ਵੀ ਸਾਡੀ ਫਲਾਣੇ ਤੱਕ ਪਹੁੰਚ ਹੈ, ਉੱਠਣੀ ਬੈਠਣੀ ਹੈ, ਫਲਾਣਾ ਅਫਸਰ ਸਾਡਾ ਮਿੱਤਰ ਹੈ, ਰਿਸ਼ਤੇਦਾਰ ਹੈ। ਪਰ ਸਿਰਫ ਕੁਝ ਨਿੱਜੀ ਗਰਜਾਂ ਖਾਤਰ ਜਾਂ ਨਿੱਜੀ ਕੰਮ ਕਰਵਾਉਣ ਕਰਕੇ ਅਸੀਂ ਇਹਨਾਂ ਦੇ ਨਾਲ ਆਪਣੇ ਲਿੰਕ ਦੁਨੀਆ ਨੂੰ ਵਿਖਾ ਕੇ ਫੀਲ ਜਿਹੀ ਚੱਕਦੇ ਆਂ, ਫੋਟੋਆਂ ਪਾਉਂਦੇ ਆਂ, ਰੀਲਾਂ ਪਾਉਂਦੇ ਆਂ। ਲੋਕ ਕਹਿਣ ਵੀ ਬੜੀ ਟੌਰ ਹੈ, ਬੜੀ ਚੜ੍ਹਾਈ ਆ ਇਹਦੀ। ਆਪਣੇ ਚੋਂ ਕਿੰਨੇ ਲੋਕ ਆ ਜਿਨ੍ਹਾਂ ਨੇ ਕਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨਾਲ ਫੋਟੋ ਪਾਈ ਹੋਵੇ ਵੀ ਲੋਕ ਕਹਿਣ ਕਿ ਇਹਦੀ ਗ੍ਰੰਥੀ ਸਿੰਘ ਤੱਕ ਪਹੁੰਚ ਹੈ, ਇਹਦੀ ਬੜੀ ਚੜ੍ਹਾਈ ਹੈ? ਯਾਰ, ਉਹ ਤਾਂ ਗ੍ਰੰਥੀ ਹੈ, ਇਹਦੇ 'ਚ ਕਾਹਦੀ ਚੜ੍ਹਾਈ? ਜੇ ਅਸੀਂ ਆਪਣੇ ਦੁਨਿਆਵੀ ਕੰਮ ਵਾਸਤੇ ਮੰਤਰੀ ਸੰਤਰੀ ਅਫਸਰ ਤੱਕ ਪਹੁੰਚ ਰੱਖਦੇ ਆਂ, ਮਾਣ ਕਰਦੇ ਆਂ, ਗ੍ਰੰਥੀ ਸਿੰਘ ਤੁਹਾਡੇ ਸਿਰਫ ਦੁਨਿਆਵੀ ਕੰਮ ਹੀ ਨਹੀਂ ਕਰਾਉਂਦਾ, ਉਹ ਤੁਹਾਡੇ ਲੋਕ ਤੇ ਪਰਲੋਕ ਸਵਾਰਨ ਦਾ ਰਾਹ ਹੈ। ਤੇ ਇਸੇ ਕਰਕੇ ਆਪਾਂ ਗ੍ਰੰਥੀ ਸਿੰਘ ਵਾਸਤੇ ਇੱਕ ਸ਼ਬਦ ਵਰਤਦੇ ਆਂ, ਗੁਰੂ ਦਾ ਵਜ਼ੀਰ। ਗ੍ਰੰਥੀ ਸਿੰਘ ਹੈ ਦੁਨੀਆ ਦੇ ਮਾਲਕ ਰਾਜੇ।